ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦੇ ਵੱਲੋਂ ਅੱਜ ਰੂਪਨਗਰ ਸਿਵਲ ਹਸਪਤਾਲ ਦਾ ਅਚਨਚੇਤ ਦੌਰਾ ਕੀਤਾ ਗਿਆ। ਉਹਨਾਂ ਕਿਹਾ ਕਿ ਅਚਨਚੇਤ ਦੌਰਾ ਕਰਨ ਦੇ ਨਾਲ ਹੀ ਅਸਲੀਅਤ ਦਾ ਪਤਾ ਚੱਲਦਾ ਹੈ। ਦੌਰਾ ਕਰਨ ਤੋਂ ਬਾਅਦ ਉਹਨਾਂ ਦੱਸਿਆ ਕਿ ਹਸਪਤਾਲ ਦੇ ਵਿੱਚ ਸਾਰੀਆਂ ਦਵਾਈਆਂ ਮਰੀਜ਼ਾਂ ਨੂੰ ਨਹੀਂ ਮਿਲ ਰਹੀਆਂ, ਜਦੋਂ ਕਿ ਸਰਕਾਰ ਦੀ ਸਖਤ ਹਦਾਇਤ ਹੈ ਕਿ ਸਾਰੇ ਮਰੀਜ਼ਾਂ ਨੂੰ ਸਾਰੀਆਂ ਦਵਾਈਆਂ ਹਸਪਤਾਲ ਦੇ ਅੰਦਰੋਂ ਹੀ ਦੇਣੀਆਂ ਹਨ, ਜਿਸ ਦਾ ਉਹਨਾਂ ਦੇ ਵੱਲੋਂ ਸਖਤ ਨੋਟਿਸ ਲੈਂਦਿਆਂ ਸਿਵਲ ਸਰਜਨ ਸਮੇਤ ਹੋਰ ਮੈਡੀਕਲ ਅਫਸਰਾਂ ਦੀ ਵੀ ਜਵਾਬ ਤਲਬੀ ਕੀਤੀ ਗਈ ਹੈ।
ਤੁਹਾਨੂੰ ਦਵਾਈ ਇੱਥੋਂ ਮਿਲੂਗੀ, ਇੱਥੇ ਬੈਠੋ ਤੁਸੀਂ। ਕੌਣ ਕੌਣ ਕਰੇਗਾ ਤੁਹਾਨੂੰ ਜੋ ਦਵਾਈ ਲੈ ਕੇ ਦੇਖੋ, ਮੈਂ ਅਚਨਚੇਤ ਦੌਰੇ ਵਾਸਤੇ ਆਇਆ ਸੀ। ਉਹਦੇ ਨਾਲ ਬਹੁਤ ਕੁਝ ਪਤਾ ਲੱਗਦਾ। ਜਿਵੇਂ ਮਰੀਜ਼ਾਂ ਨੂੰ ਮਿਲਿਆ, ਉਹਨਾਂ ਨੂੰ ਸਾਰੀਆਂ ਦਵਾਈਆਂ ਨਹੀਂ ਮਿਲ ਰਹੀਆਂ, ਕੁਝ ਦਵਾਈਆਂ ਬਾਹਰੋਂ ਲਿਖੀਆਂ ਜਾ ਰਹੀਆਂ ਸੀ। ਉਹਦਾ ਮੈਂ ਬਹੁਤ ਸਖਤ ਨੋਟਿਸ ਲਿਆ ਔਰ ਸ਼ੋਅ ਕਾਜ਼ ਨੋਟਿਸ ਵੀ ਕੀਤਾ ਸਾਰੇ ਜਿਹੜੇ ਸੰਬੰਧਿਤ ਆਪਣਾ ਐਸਐਮਓ ਐਂਡ ਸਿਵਲ ਸਰਜਨ ਸਾਰਿਆਂ ਨੂੰ ਕਿ ਉਹ ਜਵਾਬ ਦੇਣਗੇ, ਕਿਉਂਕਿ ਜਦੋਂ ਸਰਕਾਰ ਨੇ ਪਾਲਿਸੀ ਬਣਾਤੀ ਵੀ ਸਾਰੀਆਂ ਦਵਾਈਆਂ ਸਰਕਾਰੀ ਹਸਪਤਾਲ 'ਚੋਂ ਦੇਣੀਆਂ, ਔਰ ਸਾਡੇ ਵੇਅਰ ਹਾਊਸ ਦੇ ਵਿੱਚ ਸਾਡੇ ਕੋਲ ਤਕਰੀਬਨ ਤਕਰੀਬਨ 350, 400 ਦਵਾਈਆਂ ਅਸੀਂ ਖਰੀਦੀਆਂ ਹੋਈਆਂ। ਇਹਨਾਂ ਨੇ ਸਿਰਫ ਉੱਥੋਂ ਲਿਆ ਕੇ ਪੇਸ਼ੈਂਟ ਨੂੰ ਦੇਣੀਆਂ ਹੈਗੀਆਂ। ਉਹਦੇ 'ਚ ਜਿਹੜਾ ਇਹ ਵਾਲਾ ਗੈਪ ਹੈ।
ਸਿਹਤ ਮੰਤਰੀ ਨੇ ਇਹ ਵੀ ਕਿਹਾ ਕਿ ਇਹ ਵੀ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਮਰੀਜ਼ਾਂ ਨੂੰ ਹਸਪਤਾਲ ਦੇ ਵਿੱਚ ਕਿਸੇ ਕਿਸਮ ਦੀ ਕਤਾਰ ਦੇ ਵਿੱਚ ਖੜ੍ਹ ਕੇ ਜ਼ਿਆਦਾ ਦੇਰ ਤੱਕ ਇੰਤਜ਼ਾਰ ਨਾ ਕਰਨਾ ਪਵੇ।
ਤੇ ਬਾਕੀ ਸਾਰੇ ਜਿੰਨੀਆਂ ਵੀ ਪ੍ਰੋਸੈਸ ਹੈ, ਪੇਸ਼ੈਂਟ ਦੀ ਰਜਿਸਟ੍ਰੇਸ਼ਨ ਤੇ ਲੰਬੀ ਵੇਟਿੰਗ ਨਾ ਹੋਵੇ, ਜਿੱਥੇ ਉਹਨਾਂ ਨੇ ਟੈਸਟ ਕਰਾਉਣਾ ਉੱਥੇ ਵੀ, ਜਿੱਥੇ ਡਾਕਟਰ ਦੀ ਵੇਟਿੰਗ ਹੈ, ਉਹਦੇ ਵਾਸਤੇ ਅਸੀਂ ਡਾਕਟਰ ਵੀ ਭਰਤੀ ਕਰ ਰਹੇ ਹਾਂ। ਸਾਡੇ ਹਸਪਤਾਲਾਂ 'ਚ ਰਸ਼ ਬਹੁਤ ਵੱਧ ਗਿਆ ਹੈਗਾ, ਕਿਉਂਕਿ ਸਾਰੀਆਂ ਦਵਾਈਆਂ ਮਿਲਦੀਆਂ, ਡਾਕਟਰਸ ਬਹਿੰਦੇ ਆ ਹੁਣ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਹਸਪਤਾਲਾਂ ਦੇ ਲਈ 1000 ਡਾਕਟਰਾਂ ਨੂੰ ਜਲਦੀ ਭਰਤੀ ਵੀ ਕੀਤਾ ਜਾ ਰਿਹਾ ਹੈ।
ਤੇ 1000 ਡਾਕਟਰ ਵੀ ਭਰਤੀ ਕਰ ਰਹੇ ਹਾਂ, ਡਾਕਟਰ ਵੀ ਹੋਰ ਬਹੁਤ ਸਾਰੇ ਭੇਜਾਂਗੇ ਇੱਥੇ ਜੀ।
ਸਿਹਤ ਮੰਤਰੀ ਨੇ ਕਿਹਾ ਕਿ ਜਿਹੜੀਆਂ ਦਵਾਈਆਂ ਹਸਪਤਾਲ ਦੇ ਵਿੱਚ ਮੌਜੂਦ ਨਹੀਂ ਵੀ ਹਨ, ਉਹਨਾਂ ਦੇ ਲਈ ਵੀ ਹਸਪਤਾਲਾਂ ਨੂੰ ਪੈਸੇ ਦਿੱਤੇ ਗਏ ਹਨ ਅਤੇ ਹਸਪਤਾਲਾਂ ਦਾ ਕੰਮ ਹੈ ਕਿ ਦਵਾਈ ਬਾਹਰੋਂ ਖਰੀਦ ਕੇ ਮਰੀਜ਼ਾਂ ਨੂੰ ਮੁਹੱਈਆ ਕਰਵਾਈ ਜਾਵੇ।
ਤੇ ਦਵਾਈ ਸਾਡੇ ਕੋਲੇ ਕੋਈ, ਮਤਲਬ ਦਵਾਈਆਂ ਸਾਰੀਆਂ ਅਵੇਲੇਬਲ ਹੈ ਸਾਡੇ ਕੋਲੇ। ਜੇ ਨਹੀਂ ਹੈ ਤਾਂ ਅਸੀਂ ਪੈਸੇ ਦਿੱਤੇ ਹੋਏ ਆ, ਖਰੀਦ ਕੇ ਦਿਓ ਪੇਸ਼ੈਂਟ ਨੂੰ, ਲੇਕਿਨ ਦਵਾਈ ਬਾਹਰੋਂ ਨਹੀਂ ਲਿਖਣੀ। ਇਹ ਮੈਂ ਸਟ੍ਰਿਕਟਲੀ ਕਨਵੇ ਕਰਤਾ ਹੈਗਾ। ਇਹ ਮੇਰੀ ਜਿਹੜਾ ਹੈਗਾ, ਮੈਂ ਜਿੱਥੇ ਵੀ ਸਾਰੇ ਹਸਪਤਾਲਾਂ 'ਚ ਜਾ ਰਿਹਾ ਜੀ, ਮੈਂ ਇਹੀ ਪਰਪਸ ਹੈ ਮੇਰੀ ਵਿਜ਼ਿਟ ਦਾ ਕਿ ਮਰੀਜ਼ਾਂ ਨੂੰ ਜਿਹੜੀ ਸੁਵਿਧਾ ਹੈਗੀ ਹੈ ਪੂਰੀ ਮਿਲਣੀ ਚਾਹੀਦੀ ਹੈ। ਸਾਰੀਆਂ ਦਵਾਈਆਂ ਹਸਪਤਾਲ ਤੋਂ, ਪੇਸ਼ੈਂਟ ਨੂੰ ਇੱਥੇ ਆ ਕੇ ਬੋਦਰੇਸ਼ਨ ਨਾ ਹੋਵੇ, ਉਹਨਾਂ ਦੇ ਪੀਣ ਲਈ ਠੰਡਾ ਪਾਣੀ ਹੋਵੇ।
ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਹਸਪਤਾਲਾਂ ਦਾ ਇਨਫਰਾਸਟ੍ਰਕਚਰ ਵੀ ਵਧੀਆ ਕੀਤਾ ਜਾ ਰਿਹਾ ਹੈ ਤਾਂ ਕਿ ਮਰੀਜ਼ਾਂ ਨੂੰ ਹਰੇਕ ਪ੍ਰਕਾਰ ਦੀ ਸਹੂਲਤ ਮਿਲ ਸਕੇ।
ਸਾਫ਼ ਸੁਥਰੇ ਵਾਸ਼ਰੂਮਸ ਹੋਣ, ਉਹਦੇ ਵਾਸਤੇ ਅਸੀਂ ਕੀਤਾ ਵੀ ਹੈ। ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ ਦੇ ਵਿੱਚ ਰੰਗ ਰੋਗਨ ਕਰਾ ਕੇ ਉਹਨਾਂ ਦੇ ਵਾਸ਼ਰੂਮ ਠੀਕ ਕੀਤੇ ਆ, ਲਿਫਟਾਂ ਠੀਕ ਕਰ ਰਹੇ ਆ। ਜਿਹੜੇ ਸਰਕਾਰੀ ਹਸਪਤਾਲ ਆ, ਉਹਨਾਂ ਦੀ ਦਿੱਖ ਵੀ ਚੇਂਜ ਕਰ ਰਹੇ ਆ ਵੀ ਇਹਦੇ ਵਿੱਚ ਜਿਵੇਂ ਤੁਹਾਡਾ ਕੋਰੀਡੋਰ ਹੈ, ਉੱਥੇ ਹਨੇਰਾ ਜਿਹਾ ਹੁੰਦਾ, ਟਿਊਬਾਂ ਨਾਲ ਗੱਲ ਨਹੀਂ ਬਣਦੀ। ਉਹਦੇ ਸੀਲਿੰਗ ਕਰਕੇ ਉਹਦੇ 'ਚ it will be well lit, ਤੇ ਉਹ ਵੀ ਕਰ ਰਹੇ ਆ। ਉਹਦੇ ਨਾਲ ਜਿਹੜਾ ਹੈਗਾ ਇਹ ਵੀ ਸਾਰਾ ਉਹਨਾਂ ਦੀ ਦਿੱਖ ਵੀ ਤੇ ਠੀਕ ਕਰ ਰਹੇ ਆ ਜੀ। ਸਾਰੀਆਂ ਜਿਹੜੀਆਂ ਲੋਕਾਂ ਨੂੰ ਸੁਵਿਧਾਵਾਂ ਮਿਲਦੀਆਂ ਸਾਰੀਆਂ, ਉਹ ਵੀ ਉਹਨਾਂ ਨੂੰ ਅਪਡੇਟ ਕਰ ਰਹੇ ਹਾਂ।